ਕੀ ਹਾਲ ਹੈ?
जहाँ कृष्णा चले, वहाँ राधा चले।
जहाँ कृष्णा चले, वहाँ राधा चले।
वहाँ मीरा का मन भी मगन हो गया। भोले बाबा ने, भोले बाबा ने, भोले बाबा ने डम डम बजाया डमरू।
भोले बाबा ने डम डम बजाया डमरू।
भोले ਬਾਬਾ ਨੇ ਡਮ ਡਮ ਵਜਾਇਆ ਡਮਰੂ।
ਭੋਲੇ ਬਾਬਾ ਨੇ ਡਮ ਡਮ ਵਜਾਇਆ ਡਮਰੂ।
ਪੂਰਾ ਕੈਲਾਸ਼ ਪਰਬਤ ਮਗਨ ਹੋ ਗਿਆ।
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 बोलिए शंकर भगवान की
ਜੈ ਹੋ।
बोलिए शंकर भगवान की ਤੋ ਇੱਕ ਦੋ ਜ਼ਰੂਰੀ ਸੂਚਨਾਵਾਂ ਨੇ।
ਜੈ ਹੋ।
ਵਿੱਚ ਰੰਗ ਖੁਸ਼ੀ ਦੇ ਭਰ ਦੇਣਗੇ। ਜ਼ਿੰਦਗੀ ਦੇ ਵਿੱਚ ਰੰਗ ਖੁਸ਼ੀ ਦੇ ਭਰ ਦੇਣਗੇ। ਹੋ ਜਦ ਖੁਸ਼ ਹੋ ਕੇ ਮਹਾਦੇਵ ਤਾਂ ਮੇਰਾ ਕਰ ਦੇਣਗੇ। ਹੋ ਜਦ ਖੁਸ਼ ਹੋ ਕੇ ਮਹਾਦੇਵ ਤਾਂ ਮੇਰਾ ਕਰ ਦੇਣਗੇ। ਅੱਜ ਕਿਹੜਾ ਕਿਹੜਾ ਖੁਸ਼ ਕਰਨਾ ਹੈ ਭੋਲੇ ਸ਼ੰਕਰ ਨੂੰ? ਕਿਉਂਕਿ ਸਾਰੀ
ਜ਼ਿੰਦਗੀ ਦੇ ਵਿੱਚ ਰੰਗ ਖੁਸ਼ੀ ਦੇ ਭਰ ਦੇਣਗੇ।
ਜਦ ਖੁਸ਼ ਹੋ ਕੇ ਮਹਾਦੇਵ ਤਾਂ ਮੇਰਾ ਕਰ ਦੇਣਗੇ।
ਖੁਸ਼ ਹੋ ਕੇ ਮਹਾਦੇਵ ਤਾਂ ਮੇਰਾ ਕਰ ਦੇਣਗੇ।
ਜਦ ਖੁਸ਼ ਹੋ ਕੇ ਮਹਾਦੇਵ ਤਾਂ ਮੇਰਾ ਕਰ ਦੇਣਗੇ।
ਖੁਸ਼ ਹੋ ਕੇ ਮਹਾਦੇਵ ਤਾਂ ਮੇਰਾ ਕਰ ਦੇਣਗੇ।
ਮੈਂ ਸੋਚਿਆ ਵੀ ਨਹੀਂ ਹੋਣਾ ਐਸਾ ਵਰ ਦੇਣਗੇ।
ਕਦੇ ਸੋਚਿਆ ਵੀ ਨਹੀਂ ਹੋਣਾ ਐਸਾ ਵਰ ਦੇਣਗੇ।
ਤੁਸੀਂ ਸੋਚਿਆ ਵੀ ਨਹੀਂ ਹੋਣਾ ਐਸਾ ਵਰ ਦੇਣਗੇ।
ਕਦੇ ਸੋਚਿਆ ਵੀ ਨਹੀਂ ਹੋਣਾ ਐਸਾ ਵਰ ਦੇਣਗੇ।
ਕਮਲ ਜੀ, ਆਵਾਜ਼ ਤਾਂ ਸਹੀ ਆ ਰਹੀ ਹੈ? ਜ਼ਰਾ ਤਾੜੀ ਵਜਾ ਕੇ ਦੱਸ ਦਿਓ ਫਿਰ। ਜਦ ਖੁਸ਼ ਹੋ ਗਏ ਮਹਾਦੇਵ ਤਾਂ ਮੇਰਾ ਕਰ ਦੇਣਗੇ।
ਜਦ ਖੁਸ਼ ਹੋ ਗਏ ਮਹਾਦੇਵ ਤਾਂ ਮੇਰਾ ਕਰ ਦੇਣਗੇ। ਜਦ ਖੁਸ਼ ਹੋ ਗਏ ਮਹਾਦੇਵ ਤਾਂ ਮੇਰਾ ਕਰ ਦੇਣਗੇ।
ਜਦ ਖੁਸ਼ ਹੋ ਗਏ ਮਹਾਦੇਵ ਤਾਂ ਮੇਰਾ ਕਰ ਦੇਣਗੇ।
ਇੱਧਰ ਆ ਗਿਆ ਸੀ। ਜਿਨ੍ਹਾਂ ਦਾ ਸਨਮਾਨ ਦਰਬਾਰ ਵਿੱਚ ਕੀਤਾ ਜਾ ਰਿਹਾ ਹੈ, ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾ ਦਿਓ ਜੀ ਐਸਐਚਓ ਸਾਹਿਬ ਲਈ। ਮੰਨਦੇ ਹੋ? ਕਹਿੰਦਾ ਹਾਂਜੀ। ਕਹਿੰਦੇ ਬਸ ਇਹਨਾਂ ਅੱਗੇ ਬਹਿ ਕੇ ਮਨ 'ਚ ਭਾਵ ਬਣਾਈ ਜਾਣਾ ਹੈ। ਜੋ ਸੋਚੀ ਜਾਓਗੇ ਉਹ ਭਗਵਾਨ ਨੂੰ ਅਰਪਣ ਹੋਈ ਜਾਊਗਾ। ਕਹਿੰਦੇ ਜੋਤ ਤਾਂ ਲਾ ਲੇਗਾ ਨਾ? ਕਹਿੰਦਾ ਹਾਂ, ਇੰਨਾ ਕੁ ਤਾਂ ਖਰਚਾ ਮੈਂ ਕਰ ਲੂੰ, ਜੋਤ ਜਿੰਨਾ ਖਰਚਾ ਤਾਂ ਮੈਂ ਕਰ ਲੂੰ। ਅਗਲੇ ਦਿਨ ਸਵੇਰੇ ਉੱਠਿਆ, ਇਸ਼ਨਾਨ ਪਾਣੀ ਕਰਕੇ ਭੋਲੇ ਸ਼ੰਕਰ ਜੀ ਦੇ ਅੱਗੇ ਬਹਿ ਗਿਆ, ਜੋਤ ਜਗਾ ਲਈ। ਮਨ ਦੇ ਵਿੱਚ ਭਾਵ ਬਣਾਉਣ ਲੱਗ ਗਿਆ ਕਿ ਭੋਲੇ ਸ਼ੰਕਰ ਜੀ, ਮੈਂ ਤੁਹਾਡੇ ਲਈ ਅੱਜ ਆਲੀਸ਼ਾਨ ਮੰਦਿਰ ਦਾ ਨਿਰਮਾਣ ਕਰਵਾ ਰਿਹਾ। ਕਿਹੜਾ ਰੁਪਈਏ ਲੱਗਣੇ ਸੀ, ਬਹੁਤ ਵੱਡਾ, 2-3 ਕਿੱਲਿਆਂ ਦੇ ਵਿੱਚ ਭੋਲੇ ਸ਼ੰਕਰ ਜੀ ਦਾ ਮੰਦਿਰ ਬਣਵਾਤਾ। ਸੋਚਿਆ ਕਿ ਕਿਉਂ ਨਾ ਇਹਦੇ ਵਿੱਚ ਇਟਲੀ ਤੋਂ ਮੰਗਵਾ ਕੇ ਮਾਰਬਲ ਲਵਾ ਦਈਏ। ਕਿਹੜਾ ਰੁਪਈਏ ਲੱਗਣੇ ਸੀ, ਇਟਲੀ ਤੋਂ ਮਾਰਬਲ ਮੰਗਵਾ ਕੇ ਉਹਦੇ ਵਿੱਚ ਲਵਾਤੀ। ਫਿਰ ਸੋਚਿਆ ਕਿ ਭੋਲੇ ਸ਼ੰਕਰ ਜੀ ਨੂੰ ਮੈਂ ਬਿਠਾਵਾਂਗਾ ਕਿੱਥੇ? ਤਾਂ ਭੋਲੇ ਸ਼ੰਕਰ ਜੀ ਲਈ ਆਸਣ ਤਿਆਰ ਕਰਵਾਇਆ, ਜਿਹਦੇ ਵਿੱਚ ਹੀਰੇ ਜਵਾਹਰਾਤ ਜੜਵਾਤੇ, ਜਿੰਨੇ ਤਰ੍ਹਾਂ ਦੇ ਰਤਨ ਸਾਰੇ ਜੜਵਾਤੇ। ਕਿਹੜਾ ਕੁ ਰੁਪਈਏ ਲੱਗਣੇ ਸੀ। ਅੱਖਾਂ ਬੰਦ ਨੇ, ਮਨ ਦੇ ਵਿੱਚ ਭਾਵ ਬਣਾ ਰਿਹਾ। 0998 ਨੰਬਰ ਗੱਡੀ ਹੈ, ਜਿਹਦੀ ਵੀ ਹੋਵੇ ਪਲੀਜ਼ ਉਹ ਸਾਈਡ ਤੇ ਕਰ ਲਓ, 0998। ਤਾਂ ਮਨ ਦੇ ਵਿੱਚ ਭਾਵ ਬਣਾ ਰਿਹਾ ਤੇ ਸੋਚਿਆ ਕਿ ਹੁਣ ਭੋਲੇ ਸ਼ੰਕਰ ਜੀ ਨੂੰ ਸ਼ਾਇਦ ਭੁੱਖ ਲੱਗੀ ਹੋਣੀ ਹੈ, ਭੋਲੇ ਸ਼ੰਕਰ ਜੀ ਨੂੰ ਕੋਈ ਪ੍ਰਸ਼ਾਦ ਵੀ ਤਾਂ ਅਰਪਣ ਕਰਾਂ। ਤਾਂ ਕਹਿੰਦੇ ਐਸਾ ਗੁਰੂਜਨ ਕਿ ਭੋਲੇ ਸ਼ੰਕਰ ਜੀ ਨੂੰ ਵਾਈਟ ਕਲਰ ਦਾ, ਚਿੱਟੇ ਰੰਗ ਦਾ ਪ੍ਰਸ਼ਾਦ ਬੜਾ ਪ੍ਰਿਯ ਹੈ, ਬਹੁਤ ਪਸੰਦ ਕਰਦੇ ਭੋਲੇ ਸ਼ੰਕਰ ਜੀ। ਸੋਚਿਆ ਕਿ ਕਿਉਂ ਨਾ ਮੈਂ ਭੋਲੇ ਸ਼ੰਕਰ ਜੀ ਲਈ ਅੱਜ ਖੀਰ ਹੀ ਬਣਾ ਲਵਾਂ। ਲਓ ਜੀ, ਹੁਣ ਖੀਰ ਤਿਆਰ ਕਰਨ ਲੱਗੇ। ਇੱਥੋਂ ਮੇਰੀਆਂ ਭੈਣਾਂ ਦਾ ਡਿਪਾਰਟਮੈਂਟ ਸ਼ੁਰੂ ਹੋ ਗਿਆ, ਠੀਕ ਹੈ। ਕਈ ਵੈਸੇ ਮੇਰੇ ਵੀਰੇ ਵੀ ਕਰਦੇ ਹੋਣਗੇ, ਘਰ ਵਾਲੀ ਦਾ ਹੱਥ ਵਟਾਉਂਦੇ ਹੋਣਗੇ। ਇਹ ਸ਼ਰਮ ਵਾਲੀ ਕੋਈ ਗੱਲ ਨਹੀਂ। ਲੈ ਜੇ ਘਰ ਦੇ ਵਿੱਚ ਸ਼ਾਂਤੀ ਰੱਖਣੀ ਹੈ, ਅੱਜ ਇੱਕ ਤਰੀਕਾ ਦੱਸ ਕੇ ਜਾਣਾ, ਜੇ ਇਹ ਤੇ ਅਮਲ ਕਰ ਲਿਆ ਤਾਂ ਤੁਹਾਡਾ ਜੀਵਨ ਸੁਖੀ ਹੋ ਜਾਊਗਾ, ਜਿਵੇਂ ਮੇਰਾ ਹੋਇਆ। ਉਹ ਪਤਾ ਕਿਵੇਂ? ਜਦੋਂ ਐਤਵਾਰ ਆਉਂਦਾ, ਘਰ ਵਾਲੀ ਸੁੱਤੀ ਹੋਈ ਹੈ, ਜੇ ਮੰਨ ਲਓ 6 ਵਜੇ ਉੱਠਦੀ ਹੈ, ਤੁਸੀਂ 5:30 ਉੱਠ ਜਾਣਾ, ਅਲਾਰਮ ਲਾ ਲਿਓ। 5:30 ਉੱਠ ਕੇ ਘਰ ਵਾਲੀ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਚਾਹ ਦਾ ਕੱਪ ਤਿਆਰ ਕਰਕੇ ਭਾਗਵਾਨ ਦੇ ਕਿਨਾਰੇ ਤੇ ਰੱਖ ਦੇਣਾ, ਬੈੱਡ ਦੇ ਸਾਈਡ ਤੇ, ਔਰ ਫੇਰ ਉਠਾਉਣਾ ਕਿ ਭਾਗਵਾਨ ਉੱਠ, ਚਾਹ ਪੀ ਲੈ। ਲੈ ਤੁਹਾਡੀ ਜੇ ਜ਼ਿੰਦਗੀ 'ਚ ਖੁਸ਼ਹਾਲੀ ਨਾ ਆ ਜਾਵੇ ਤਾਂ ਮੈਨੂੰ ਆ ਕੇ ਫੜ ਲਿਓ। ਤਾਂ ਲਓ ਜੀ, ਤੁਹਾਡੇ ਐਤਵਾਰ ਦਾ ਚਾਹ ਦਾ ਇੰਤਜ਼ਾਮ ਤਾਂ ਕਰਤਾ, ਹੁਣ ਇਹ ਤੋਂ ਬਾਅਦ ਪਰੌਂਠੇ ਨੇ, ਉਹ ਮੈਂ ਕਰਵਾ ਕੇ ਜਾਊਂਗਾ ਤਿਆਰ। ਨਿਸ਼ਚਿੰਤ ਰਹਿਓ। ਬੋਲ ਸੱਚੇ ਦਰਬਾਰ ਕੀ ਤਾਂ ਕਹਿੰਦੇ ਭੋਲੇ ਸ਼ੰਕਰ ਜੀ ਨੂੰ ਚਿੱਟੇ ਰੰਗ ਦਾ ਪ੍ਰਸ਼ਾਦ ਬੜਾ ਪਸੰਦ ਹੈ, ਖੀਰ ਬਣਾਉਣ ਲੱਗ ਗਿਆ।
ਜੈ ਹੋ।
ਤਾਂ ਜਦੋਂ ਭੈਣੋ ਖੀਰ ਬਣਾਉਂਦੇ ਆ, ਸਭ ਤੋਂ ਪਹਿਲਾਂ ਕੀ ਕਰਦੇ ਆ? ਮੈਨੂੰ ਕੀ ਦੇਖਦੀ ਹੋ, ਮੈਂ ਕਿਹੜਾ ਬਣਾਉਂਦਾ? ਦੱਸੋ। ਹਾਂ, ਦੁੱਧ ਉਬਾਲਦੇ ਆ। ਲਓ ਜੀ, ਦੁੱਧ ਗਰਮ ਕਰ ਰਿਹਾ, ਦੁੱਧ ਨੂੰ ਕਾੜ੍ਹੀ ਜਾਂਦਾ, ਕਾੜ੍ਹੀ ਜਾਂਦਾ, ਕਾੜ੍ਹੀ ਜਾਂਦਾ। ਜਦੋਂ ਦੁੱਧ ਕੜ੍ਹ ਜਾਂਦਾ, ਫਿਰ ਕੀ ਕਰਦੇ ਹੋ? ਵਿੱਚ ਚਾਵਲ ਪਾਉਣੇ ਆ। ਲਓ ਜੀ, ਚਾਵਲ ਪਾ ਕੇ ਕਾੜ੍ਹੀ ਗਿਆ, ਕਾੜ੍ਹੀ ਗਿਆ। ਜਦੋਂ ਖੀਰ ਲਗਭਗ ਬਣ ਕੇ ਤਿਆਰ ਹੋਣ ਵਾਲੀ ਹੈ, ਫਿਰ ਇੱਕ ਚੀਜ਼ ਰਹਿ ਗਈ, ਕਿਹੜੀ? ਵਿੱਚ ਸ਼ੂਗਰ ਮਿਲਾਉਣ ਦਾ ਟਾਈਮ ਆ ਗਿਆ। ਲਓ ਜੀ, ਕਹਿੰਦੇ ਬੰਦਾ ਤਾਂ ਬੰਦਾ ਹੀ ਹੈ ਨਾ, ਲਾਲਚ ਇਹਦਾ ਕਿੱਥੇ ਤੱਕ ਪਿੱਛਾ ਕਰੇ, ਕੁਛ ਨਹੀਂ ਕਹਿ ਸਕਦੇ। ਪੀਪੇ ਦੇ ਵਿੱਚੋਂ ਖੰਡ ਦੀ ਕੜਛੀ ਭਰੀ, ਜਦੋਂ ਖੀਰ ਦੇ ਵਿੱਚ ਪਾਉਣ ਲੱਗੇ, ਅੱਧੀ ਕੁ ਪਾ ਕੇ ਕਹਿੰਦਾ, ਛੱਡ ਪਰੇ, ਸਾਰੀ ਕਾਹਨੂੰ ਪਾਉਣੀ, ਅੱਧੀ ਕੁ ਤਾਂ ਬਚਾ ਹੀ ਲੈ। ਜਦੋਂ ਵਾਪਸ ਲਿਜਾਣ ਲੱਗਿਆ, ਸੱਚੇ ਭੋਲੇ ਸ਼ੰਕਰ ਜੀ ਉੱਪਰ ਬੈਠੇ ਨਜ਼ਾਰਾ ਲੈ ਰਹੇ ਸੀ, ਪ੍ਰਗਟ ਹੋ ਕੇ ਆ ਕੇ ਗੁੱਟ ਤੋਂ ਫੜ ਲਿਆ। ਉਹ ਕਹਿੰਦੇ, ਭਗਤਾ, ਹੁਣ ਤਾਂ ਖੀਰ ਤੇ ਜਿਹੜੀ ਖੰਡ ਪਾਉਂਦਾ ਸੀ, ਇਹ ਤੇ ਕਿਹੜਾ ਪੈਸੇ ਲੱਗਣੇ ਸੀ, ਇਹ ਤਾਂ ਪੂਰੀ ਪਾ ਦਿੰਦਾ। ਹੁਣ ਭੋਲੇ ਸ਼ੰਕਰ ਜੀ ਨੇ ਦੇਖੋ ਏਦਾਂ ਉਹਦਾ ਬਾਂਹ ਨੂੰ ਕੱਸ ਕੇ ਪਕੜ ਰੱਖਿਆ, ਉਹਦੀ ਬਾਂਹ ਨੂੰ। ਭੋਲੇ ਸ਼ੰਕਰ ਜੀ ਦੇ ਹੱਥਾਂ 'ਚ ਉਹਦੀ ਭਗਤ ਦੀ ਬਾਂਹ ਹੈ। ਬਸ ਇੱਥੇ ਦਿਮਾਗ ਕੰਮ ਕਰ ਗਿਆ। ਉਹ ਭੋਲੇ ਨੇ ਭਗਤ ਦਾ ਕਹਿੰਦੇ ਚਲਾਕ ਹੁੰਦੇ ਨਾ। 2171 ਨੰਬਰ ਗੱਡੀ ਭਾਈ ਜਿਹਦੀ ਵੀ ਹੋਵੇ, ਸਾਈਡ ਤੇ ਕਰ ਲਓ। ਅੱਜ ਗੱਡੀਆਂ ਮੈਨੂੰ ਲੱਗਦਾ ਬੜੀਆਂ ਅਪਸੈਟ ਲਾਈਆਂ ਨੇ। ਇਹ ਛੇਵੀਂ ਸੱਤਵੀਂ ਗੱਡੀ ਦਾ ਨੰਬਰ ਹੈ। ਬੋਲ ਸੱਚੇ ਦਰਬਾਰ ਕੀ। ਗੱਡੀਆਂ ਭਾਈ ਸਾਰੀਆਂ ਸਿੱਧੀਆਂ ਕਰਕੇ ਲਾਓ। ਬੋਲ ਸੱਚੇ ਦਰਬਾਰ ਕੀ।
ਜੈ ਹੋ।
ਕਿੱਥੇ ਸੀ ਆਪਾਂ? ਹਾਂ ਭੋਲੇ, ਚਲੋ ਸ਼ੁਕਰ ਹੈ ਤੁਸੀਂ ਸੁਣਦਾ ਰਹੇ ਹੋ। ਭੋਲੇ ਸ਼ੰਕਰ ਜੀ ਨੇ ਬਾਂਹ ਫੜੀ ਹੋਈ ਹੈ, ਭਗਤ ਦਾ ਦਿਮਾਗ ਕੰਮ ਕਰ ਗਿਆ। ਪਤਾ ਕੀ ਕਹਿੰਦਾ ਭੋਲੇ ਸ਼ੰਕਰ ਜੀ ਨੂੰ? ਕਿ ਭੋਲੇ ਸ਼ੰਕਰ ਜੀ, ਜੇ ਅੱਜ ਤੁਸੀਂ ਮੇਰੀ ਬਾਂਹ ਫੜ ਹੀ ਲਈ ਹੈ, ਤਾਂ ਹੁਣ ਇਹਨੂੰ ਸਾਰੀ ਜ਼ਿੰਦਗੀ ਛੱਡਿਓ ਨਾ। ਬੋਲ ਸ਼ੰਕਰ ਭਗਵਾਨ ਕੀ। ਆਪਣੀ ਬਾਂਹ ਕਿਹੜਾ ਕਿਹੜਾ ਸ਼ੰਕਰ ਭਗਵਾਨ ਜੀ ਦੇ ਹੱਥਾਂ 'ਚ ਦੇਣਾ ਚਾਹੂਗਾ? ਕਿਹੜਾ ਕਿਹੜਾ ਬਾਂਕੇ ਬਿਹਾਰੀ ਲਾਲ ਜੀ ਦੇ ਹੱਥਾਂ 'ਚ ਬਾਂਹ ਦੇਣਾ ਹੈ? ਜ਼ਰਾ ਦੋਨੇ ਹੱਥ ਉਠਾ ਕੇ ਤਾੜੀ ਵਜਾ ਕੇ ਕਹੀਓ, ਪਕੜ ਲੋ, ਪਕੜ ਲੋ, ਪਕੜ ਲੋ ਹੱਥ।